ਫਿਰ ਮੈਨੂੰ
ਇੱਧਰ ਹੋ।
ਅ, ਸਤਿ ਸ਼੍ਰੀ ਅਕਾਲ ਜੀ ਖਾਲਸਾ ਜੀ।
ਸਤਿ ਸ੍ਰੀ ਅਕਾਲ ਜੀ।
ਅ, ਕਿਹੜੇ ਪਿੰਡ ਤੋਂ ਤੁਸੀਂ?
ਅਸੀਂ ਬੁੱਢਣਪੁਰ,
ਅਜੀ ਜ਼ਿਲ੍ਹਾ ਪਟਿਆਲਾ, ਪਿੰਡ ਜਲਾਲਪੁਰ।
ਜ਼ਿਲ੍ਹਾ
ਅ, ਤੁਹਾਡਾ ਸ਼ੁਭ ਨਾਂ ਕੀ ਹੈ?
ਸਬ ਟਹਿਲ ਸਿੰਘ ਜੀ।
ਟਹਿਲ ਸਿੰਘ।
ਜੀ ਸਰ।
ਤੇ ਪਿੰਡ ਕਿਹੜਾ ਦੱਸਿਆ?
ਪਿੰਡ ਜਲਾਲਪੁਰ, ਜ਼ਿਲ੍ਹਾ ਪਟਿਆਲਾ।
ਜਲਾਲਪੁਰ ਕਿੱਥੇ ਜੇ ਹੋਇਆ ਇਹ?
ਇਹ ਜਲਾਲਪੁਰ ਆਪਣਾ ਰਾਜਪੁਰਾ ਰੋਡ ਤੇ ਪੈਂਦਾ।
ਯੂਨੀਵਰਸਿਟੀ ਕਰਾ
ਰਾਜਪੁਰਾ ਰੋਡ ਤੇ।
ਬਹਾਦਰਗੜ੍ਹ ਤੋਂ ਕਮਾਂਡੋ ਕੋਲ,
ਹਾਂਜੀ, ਕਮਾਂਡੋ।
ਯੂਨੀਵਰਸਿਟੀ।
ਬਹਾਦਰਗੜ੍ਹ ਤੋਂ ਅੱਗੇ?
ਬਹਾਦਰਗੜ੍ਹ ਦੇ ਵਿਚਾਲੇ ਆ ਜੀ, ਯੂਨੀਵਰਸਿਟੀ ਦੇ ਬਹਾਦਰਗੜ੍ਹ ਦੇ ਵਿਚਾਲੇ।
ਅੱਛਾ, ਉਹਦੇ ਵਿਚਾਲੇ ਨੇੜੇ ਆ ਉਹ ਉਸ ਇੱਥੋਂ ਸੇਖੂਪੁਰਾ ਕੀ ਆ ਉਹ ਇੱਕ ਪਿੰਡ
ਹਾਂਜੀ ਹਾਂ, ਸ਼ੇਖਪੁਰ
ਸ਼ੇਖਪੁਰਾ
ਹੋਰ।
ਸਾਡੇ ਤੋਂ
ਬੈਕ ਸਾਈਡ ਆ ਜਾਂਦਾ ਜੀ ਇੱਧਰ।
ਤੁਹਾਡਾ ਸ਼ੁਭ ਨਾਂ ਕੀ ਹੈ ਜੀ?
ਮੇਰਾ ਨਾਂ ਗੁਰਦੀਪ ਸਿੰਘ,
ਤੁਸੀਂ ਵੀ ਉੱਥੋਂ ਹੀ ਹੋ?
ਬੁੱਢਣਪੁਰ
ਮੈਂ ਬੁੱਢਣਪੁਰ ਤੋਂ।
ਅੱਛਾ, ਬੁੱਢਣਪੁਰ ਇਹ ਕਿੱਥੇ ਹੋਇਆ?
ਨਾਲ ਹੀ ਸਾਡੇ।
ਇਹ ਜਲਾਲਪੁਰ ਦੇ ਨਾਲ ਕਿ- ਕਿਲੋਮੀਟਰ ਤੇ।
ਇਸੇ ਕੇ ਨਾਲ ਆ ਜੀ।
ਓਕੇ, ਤੁਹਾਡਾ ਜੀ?
ਸਾਡਾ ਪਿੰਡ ਬਲ- ਬਲਬੇੜਾ ਜੀ, ਜ਼ਿਲ੍ਹਾ ਪਟਿਆਲਾ,
ਬਲਬੇੜਾ। ਬਲਬੇੜਾ, ਹਾਂ ਠੀਕ ਹੈ, ਕਾਫੀ ਮਸ਼ਹੂਰ ਪਿੰਡ ਹੈਗਾ। ਤੁਹਾਡਾ ਸ਼ੁਭ ਹੈ ਜੀ?
ਸ਼ੀਲ ਪਿੰਡ ਆ ਜੀ। ਸ਼ੀਲ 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 ਸੱਸੇ ਦਾ ਜੀ, ਹਾਂ।
ਸੀਲ। ਸ਼ੁਭ ਨਾਂ ਸ਼ੁਭ ਨਾਂ ਕੀ ਹੈ ਤੁਹਾਡਾ?
ਹਰਪਾਲ ਸਿੰਘ ਆ ਜੀ।
ਗੋਪਾਲ ਸਿੰਘ?
ਹਰਪਾਲ।
ਹਰਪਾਲ ਸਿੰਘ। ਤੁਹਾਡਾ ਸ਼ੁਭ ਨਾਮ ਕੀ ਦੱਸਿਆ ਸੀ?
ਜਸਵੰਤ ਸਿੰਘ ਆ ਜੀ, ਜਸਵੰਤ ਸਿੰਘ, ਪਿੰਡ ਬਲਬੇੜਾ।
ਜਸਵੰਤ ਸਿੰਘ। ਅੱਛਾ, ਕਿੰਨੇ ਸਮੇਂ ਤੋਂ ਤੁਸੀਂ ਇੱਥੇ?
ਇੱਥੇ ਤਾਂ ਜੀ ਜਦੋਂ ਦਾ ਇਹ ਧਰਨਾ ਲੱਗਾ ਉਦੋਂ ਦਾ ਹੀ।
ਅੱਛਾ, ਲਗਾਤਾਰ ਟਿਕੇ ਹੋਏ ਹੋ ਜਾਂ ਵਾਰੀ ਵਾਰੀ ਆ ਜਾਂਦੇ ਹੋ
ਮਤਲਬ
ਆ ਵੀ ਬਾਗ ਵੀ
ਵਕਤ?
ਐ ਆ ਵੀ ਮਤਲਬ ਦਸ ਦਿਨ ਇੱਥੇ ਰਹਿ ਗਏ,
ਜਹਾਂ ਜੀ ਆਇਆ।
ਹਾਂਜੀ,
ਦੋ ਚਾਰ ਦਿਨ ਘਰੇ ਲਾਏ, ਫਿਰ ਘਰੇ ਜੀ ਨਹੀਂ ਲੱਗਦਾ।
ਠੀਕ ਹੈ,
ਉਰੇ ਬਾਪੂ ਬੈਠਾ ਸਰਦਾਰ ਜਗਜੀਤ ਸਿੰਘ ਡੱਲੇਵਾਲ ਸਾਹਿਬ, ਤੇ ਫਿਰ ਘਰ ਤਾਂ ਜੀ ਨਹੀਂ ਲੱਗਦਾ, ਉਰੇ ਫੇਰ ਆ ਜੀਦਾ।
ਠੀਕ ਹੈ ਜੀ। ਤੇ ਤੁਸੀਂ ਫਿਰ ਸਿੰਘਣੀਆਂ ਨੂੰ ਨੀ ਨਾਲ ਲੈ ਕੇ ਆਉਂਦੇ?
ਫਿਰ ਸਿੰਘਣੀਆਂ ਆਈਆਂ ਹਨ ਸਾਡੇ ਨਾਲ, ਉਹ ਥੋੜ੍ਹਾ ਜਿਹਾ ਉਹਨਾਂ ਨੂੰ ਬੈਠਣ ਬੁੱਠਣ ਦੀ ਪ੍ਰੋਬਲਮ ਹੈ, ਹਾਂ ਸਮੱਸਿਆ ਥੋੜ੍ਹੀ ਜਿਹੀ ਉਹ ਅੰਗਰੇਜ਼ੀ ਸੀਟ ਦੀ ਹੋ ਗਈ ਜਿਵੇਂ ਹੈ ਨਾ, ਤੇ ਥੋੜ੍ਹਾ ਜਿਹਾ ਇੱਥੇ ਜੇ ਥੋੜ੍ਹੀ ਜਿਹੀ ਦਿੱਕਤ ਆਉਂਦੀ ਹੈ, ਇਸ ਕਰਕੇ ਨਹੀਂ ਲਿਆਉਂਦੇ।
ਹਾਂਜੀ, ਸਮੱਸਿਆ ਹੈਗੀ। ਹਾਂ, ਹਾਂਜੀ, ਓਕੇ,
ਨਹੀਂ ਤੇ ਉਹ ਵੀ ਆਉਣ ਨੂੰ ਤਿਆਰ ਨੇ, ਉਹ ਨਹੀਂ ਪਿੱਛੇ ਹਟਦੀਆਂ, ਉਹ ਕਹਿੰਦੀਆਂ ਨੇ ਸਾਨੂੰ ਵੀ ਲੈ ਚਲੋ ਨਾਲ।
ਠੀਕ ਹੈ ਜੀ। ਹੂੰ ਹੂੰ ਆ ਬਾਕੀ ਘਰ ਦਾ ਕੰਮ ਵੀ ਸੰਭਾਲਣਾ ਹੋਊ।
ਆਈਆਂ ਵੀ ਨੇ ਇੱਥੇ, ਬਾਕੀ ਘਰੇ ਮਾੜਾ ਮੋਟਾ ਉਹ ਵੀ ਹੈਗਾ।
ਹੂੰ ਤੇ ਸਾ- ਚਾਰੇ ਤੁਸੀਂ ਬ- ਜਿਹੜੇ ਸਿੰਘ ਬੈਠੇ ਹੋ, ਅ, ਮਤਲਬ ਖੇਤੀ ਆਪ ਕਰਦੇ ਹੋ ਤੁਸੀਂ
ਹਾਂ ਜੀ ਹਾਂ, ਆਪ
ਹਾਂ ਜੀ, ਖੇਤੀ ਆਪਣੀ
ਕਿ ਠੇਕੇ ਵਗੈਰਾ ਤੇ ਦਿੰਦੇ ਹੋ?
ਆਪਣੇ ਆਪ ਕਰਦੇ
ਨਾ ਜੀ, ਆਪ ਕਰਾਂ ਜੀ।
ਖੇਤੀ ਸਾਰੀ।
ਆਪਣੀ ਆਪ ਕਰਦੇ ਹੋ। ਕਿਹੜੀਆਂ ਕਿਹੜੀਆਂ ਫਸਲਾਂ ਬੀਜਦੇ ਹੋ?
ਅਸੀਂ ਕਣਕ
ਅਸੀਂ, ਝੋਨ ਝੋਨਾ ਤੇ ਕਣਕ
ਕਣਕ ਝੋਨਾ ਇਹ ਤਾਂ ਪੱਕਾ ਹੀ ਹੈ ਪੰਜਾਬ 'ਚ, ਇਹ ਤੋਂ ਬਿਨਾਂ, ਇਹਨਾਂ ਤੋਂ ਬਿਨਾਂ?
ਜ਼ਿਆਦਾ, ਕਣਕ ਝੋਨਾ ਜੀ।
ਨਹੀਂ, ਝੋਨਾ ਵੀ ਤਾਂ ਜੀ ਮੈਂ ਦੱਸਾਂ, ਹੋਰ ਮੈਂ ਦੱਸਾਂ ਜੀ,
ਇਹਨਾਂ ਤੋਂ ਬਿਨਾਂ ਸਾਡਾ ਕੁਛ
ਹਾਂਜੀ,
ਮੂਲੀ ਵੀ ਲਾਵਾਂ ਜੀ, ਮੇਥੀ ਵੀ ਬੀਜਾਂ ਜੀ, ਸਬਜ਼ੀਆਂ ਗੋਭੀ ਵੀ ਲਾਵਾਂ ਜੀ, ਪਿਆਜ਼ ਵੀ ਲਾਵਾਂ ਜੀ।
ਸਬਜ਼ੀਆਂ। ਹਾਂ, ਇਹ ਕਿੰਨੇ ਕੁ ਮਤਲਬ ਅ, ਮ, ਆਪਣਾ ਏਰੀਏ 'ਚ ਲਾਉਂਦੇ ਹੋ ਤੁਸੀਂ? ਕਿੰਨੇ ਕੈ ਕਿੱਲੇ ਕਨਾ ਕਨਾਲਾਂ ਜਾਂ ਕਿੰਨਾ ਕੁ ਲਾ ਲੈਂਦੇ ਹੋ?
ਕਿੱਲਾ ਕਿੱਲਾ ਕੁ ਲਾ ਲਿਆ ਜੀ।
ਫਿਰ ਇਹ ਮੰਡੀ 'ਚ ਲਿਜਾਂਦੇ ਹੋ?
ਮੰਡੀ ਮਾ ਵੀ ਆਪ ਵੀ ਵੇਚਾਂ ਜੀ,
ਆਪ ਵੇਚਦੇ ਨੇ,
ਬਹਾਦਰਗੜ੍ਹ ਵਿੱਚ
ਅੱਛਾ, ਬਹਾਦਰਗੜ੍ਹ ਤੋਂ ਉੱਥੇ ਆਪਦਾ ਲਾ ਲੈਂਦੇ ਹੋ ਤੁਸੀਂ ਅੱਡਾ?
ਬਹਾਦਰਗੜ੍ਹ ਵੇਚਾਂ। ਹਾਂ ਜੀ, ਆਪਣੀ ਪੱਲੀ ਵਿਛਾ ਕੇ ਬਸ ਲਾ ਲਿਆ ਉੱਪਰ।
ਠੀਕ ਹੈ। ਤੇ ਚੰਗਾ ਮਿਲ ਜਾਂਦਾ ਰੇਟ ਵਗੈਰਾ?
ਹਾਂ ਜੀ, ਰੇਟ ਮਿਲ ਜਾ ਚੰਗਾ।
ਤੇ ਉੱਥੇ ਮੁਕਾਬਲਾ ਦੂਜੇ ਜਿਹੜੇ ਬਾਹਰੋਂ ਅ, ਦੂਜੇ ਰਾਜਾਂ ਦੇ ਆਏ ਹੋਏ ਆ, ਉਹਨਾਂ ਨਾਲ ਵੀ ਹੁੰਦਾ ਹੋਊ ਮੁਕਾਬਲਾ ਦੁਕਾਨਦਾਰਾਂ ਨਾਲ ਤੁਹਾਡਾ?
ਬ- ਬਈਆਂ ਗੱਲ ਜੀ।
ਹਾਂ।
ਨਾ ਜੀ, ਜਿਹੜੇ ਚੰਗੀ ਚੀਜ਼ ਹੋਆ ਉਹ ਆਪੇ ਮਰ ਜ਼ਿਮੀਂਦਾਰਾਂ ਪਹਿਲਾਂ ਲੈ ਜਾ।
ਪ੍ਰਵਾਸੀਆਂ ਵਾਲਾ।
ਅੱਛਾ, ਸ- ਜਿਹੜੀਆਂ ਸਬਜ਼ੀਆਂ ਤੁਸੀਂ ਲਾਉਂਦੇ ਹੋ, ਇਹ 'ਤੇ ਸਪਰੇਅ ਵਗੈਰਾ ਕਰਨੀ ਪੈਂਦੀ ਹੈ?
ਹਾਂ ਜੀ, ਕਰਨੇ ਬਾਬਾ ਕਾ ਬਹੁਤ ਕਰਨੀ ਲਗਾ ਜੀ, ਇਹਨਾਂ ਦਾ ਬਹੁਤ ਖਰਚਾ, ਪਿ- ਪਿਆਜ਼ ਪਰ ਬਹੁਤ ਖਰਚਾ।
ਘੱਟ ਵੱਧ।
ਹੂੰ
ਸਪਰੇਅ ਤਾਂ ਕਰਨੀ ਲਗਾ ਜੀ।
ਤੇ ਕੀ ਮਤਲਬ ਕਾਰਨ ਕੀ ਹੈ ਵੀ ਹੁਣ ਆਪਾਂ ਇਹਨੂੰ ਸਿਸਟਮ ਨੂੰ ਗਲਤ ਵੀ ਸਮਝਦੇ ਹਾਂ, ਜਿਵੇਂ ਤੁਸੀਂ ਸਬਜ਼ੀਆਂ ਲਾ ਰਹੇ ਹੋ, ਸਾਰੇ ਕਿਸਾਨ ਨਹੀਂ ਇੱਦਾਂ ਲਾ ਰਹੇ।
ਨਾ ਹੀ ਸਾਰੇ ਲਾਉਂਦੇ।
ਕਿਉਂ ਕਿਉਂ ਨਹੀਂ ਲਾਉਂਦੇ ਮਤਲਬ?
ਬਾਜੀ ਜ਼ਮੀਨਾਂ ਉਹਨਾਂ ਦਾ ਬਹੁਤੀਆਂ, ਆਪਾਂ ਘੱਟ ਆ।
ਅੱਛਾ।
ਪਤਾ ਨਹੀਂ ਲਾਉਂਦੇ ਆਪਾਂ ਚਾਰ ਚਾਰ ਕਿੱਲੇ ਵਾਲੇ
ਇਹ ਮੈਰਾ ਜ਼ਮੀਨਾਂ ਜ਼ਿਆਦਾ ਨੇ ਸਾਡੀਆਂ, ਡਾਕਰ 'ਚ ਨਹੀਂ ਹੁੰਦੀਆਂ।
ਹੈ ਜੀ।
ਐਵੇਂ।
ਇਹ ਮੈਰਾ ਪੈਲੀ 'ਚ ਹੁੰਦੀਆਂ ਨੇ,
ਅੱਛਾ ਜੀ।
ਦੇਖੋ, ਸਵਾਲ ਸਵਾਲ ਤੁਹਾਡਾ ਬਿਲਕੁਲ ਜਾਇਜ਼ ਹੈ
ਭਾਰੀ ਪੈਲੀ ਡੱਕ।
ਹਾਂਜੀ।
ਵੀ ਤੁਸੀਂ ਲਾਉਂਦੇ ਹੋ, ਸਾਰੇ ਕਿਉਂ ਨਹੀਂ ਲਾਉਂਦੇ? ਸਾਰਿਆਂ ਨੂੰ ਲਾਣੀਆਂ ਚਾਹੀਦੀਆਂ ਨੇ, ਜਾਇਜ਼ ਹੈ ਤੁਹਾਡਾ ਸਵਾਲ।
ਹਾਂਜੀ। ਹਾਂਜੀ।
ਇੱਥੇ ਆਣ ਕੇ ਸਾਡੇ ਕਿਸਾਨ ਮਾਰ ਖਾ ਗਏ ਨੇ, ਜਿਹੜੇ ਮਿਹਨਤ ਨਹੀਂ ਕਰਦੇ, ਆਪਣੀ ਪੈਦਾਵਾਰ ਆਪ ਨਹੀਂ ਸਾਰੇ ਤਿਆਰ ਕਰਦੇ।
ਹਾਂਜੀ। ਹੂੰ। ਹੂੰ।
ਇਹ ਜ਼ਰੂਰ ਬੇਨਤੀ ਕਰਦੇ ਹਾਂ ਕਿ ਹਰ ਕਿਸਾਨ ਨੂੰ ਆਪਣੀਆਂ ਸਬਜ਼ੀਆਂ, ਆਪਣੀਆਂ ਹਰੇਕ ਫਸਲਾਂ ਉਗਾਉਣੀਆਂ ਚਾਹੀਦੀਆਂ ਨੇ।
ਹਾਂਜੀ।
ਤੇ ਲੜਾਈ ਵੀ ਸਾਡੀ ਇਸੇ ਕਰਕੇ ਹੈ, ਇਹ ਕਿਸਾਨ ਉਦੋਂ ਇਹਨਾਂ ਸਬਜ਼ੀਆਂ ਤੋਂ ਭਗੌੜਾ ਹੁੰਦਾ, ਭੱਜਦਾ, ਜਦੋਂ ਇਹਨਾਂ ਨੂੰ ਰੇਟ ਨਹੀਂ ਮਿਲਦਾ, ਹਨਾ?
ਹੂੰ। ਠੀਕ ਹੈ।
ਜਿਵੇਂ ਹੁਣ ਸਾਡੀ ਗੋਭੀ ਹੈ, ਅਸੀਂ ਐਮਐਸਪੀ ਦੀ ਲੜਾਈ ਤਾਂ ਲੜ ਰਹੇ ਹਾਂ, ਸਰਕਾਰਾਂ ਨੂੰ ਤਾਂ ਹੱਥ ਜੋੜ ਕੇ ਕਹਿੰਦੇ ਹਾਂ ਵੀ ਸਾਨੂੰ ਰੇਟ ਦੇ ਦਿਓ।
ਹਾਂ। ਹਾਂ।
ਹੁਣ ਸਾਡੀ ਗੋਭੀ ਜਿਹੜੀ ਹੈ ਪੰਜ ਪੰਜ ਕਿੱਲੇ ਖੇਤਾਂ 'ਚ ਵਾਹੀ, ਉਹ ਤੜਾਈ ਵੀ ਨਹੀਂ ਸੀ ਵਾਪਸ ਆਉਂਦੀ, ਲੇਬਰ ਵੀ ਨਹੀਂ ਸੀ ਪੱਲੇ ਪੈਂਦੀ।
ਠੀਕ ਹੈ ਜੀ। ਹਾਂਜੀ।
ਇਸ ਕਰਕੇ ਸਾਡੇ ਜਿਹੜੇ ਕਿਸਾਨ ਨੇ ਇਹਨਾਂ ਚੀਜ਼ਾਂ ਤੋਂ ਭਗੌੜੇ ਹੋ ਜਾਂਦੇ ਨੇ, ਮਿਹਨਤ ਨਹੀਂ ਪੱਲੇ ਪੈਂਦੀ,
ਹੂੰ।
ਮੰਡੀਆਂ ਮਾ ਬਹੁਤ ਨਹੀਂ ਮਿਲਦਾ ਜੀ ਮੰਡੀਆਂ ਮਾ।
ਨਾ ਤਾਂ ਲੇਬਰ ਨੂੰ ਲੇਬਰ ਨੂੰ ਨਹੀਂ ਕੁਝ ਦੇ ਸਕਦੇ, ਉੱਥੇ ਲੇਬਰ ਵੀ ਵਿਚਾਰੀ ਪਿੱਟਦੀ ਹੈ।
ਹੂੰ।
ਸਾਡੀ ਐਮਐਸਪੀ ਦੀ ਲੜਾਈ ਤਾਂ ਹੈ, ਐਮਐਸਪੀ ਸਾਨੂੰ ਸਰਕਾਰ ਦੇਵੇ, ਅਸੀਂ ਵੀ ਕਿਸਾਨ ਫਸਲ ਨੂੰ ਆਪਣੀ ਨੂੰ ਵਾਹੇ ਨਾ, ਸੱਟੇ ਨਾ।
ਹੂੰ।
ਜਿਵੇਂ ਹੁਣ ਟਮਾਟਰ ਸਾਡੇ ਸੱਟਣੇ ਪੈ ਜਾਣਗੇ, ਬੜਾ ਰੇਟ ਘੱਟ ਹੈ, ਰੋ ਰਹੇ ਨੇ ਵਿਚਾਰੇ, ਹਨਾ?
ਹਾਂਜੀ। ਹੂੰ।
ਤੇ ਐਮਐਸਪੀ ਦਾ ਇਹੀ ਮਤਲਬ ਹੈ, ਦੋ ਤਰ੍ਹਾਂ ਨੂੰ ਫਾਇਦਾ ਹੋਵੇਗਾ, ਕਿਸਾਨ ਨੂੰ ਤੇ ਖਰੀਦਦਾਰ ਨੂੰ।
ਹੂੰ।
ਇਹਦੇ ਵਿੱਚ ਵਪਾਰੀ,
ਜਿਹੜਾ ਵਿਚੋਲੇ ਨੇ ਉਹਨੂੰ ਉਹ ਨਿਕਲ ਜਾਣਗੇ।
ਹਾਂ ਜੀ ਹਾਂ।
ਹਾਂ, ਵਿਚੋਲੇ ਜਿਹੜੇ ਨੇ ਉਹ ਮਾਰ ਮਾਰ ਰਹੇ ਨੇ ਸਮਾਜ ਨੂੰ।
ਹੂੰ। ਅੱਛਾ, ਇੱਕ ਗੱਲ ਹੋਰ ਦੱਸੋ ਅ, ਖਾਲਸਾ ਜੀ, ਅ, ਤੁਹਾਡੇ ਕੋਲ ਟਰੈਕਟਰ ਕਿਹੜਾ ਹੈਗਾ? ਹੈ ਟਰੈਕਟਰ?
ਨਾ, ਮੇਰੇ ਕੋਲ ਨਹੀਂ ਹੈ ਜੀ।
ਨਹੀਂ ਹੈਗਾ। ਤੁਹਾਡੇ ਕੋਲ ਹੈ?
ਫੋਰ ਟਰੈਕਟਰ ਜੀ।
ਫੋਰ ਟਰੈਕਟਰ ਹੈ। ਕਿੰਨੇ ਹਾਰਸ ਪਾਵਰ ਦਾ ਉਹ?